ਬੀਤੇ ਦਿਨੀ pchidambaram ਵੱਲੋਂ ਇੱਕ ਬਿਆਨ ਦਿੱਤਾ ਗਿਆ, ਜਿਸ ਦੇ ਵਿੱਚ ਉਸ ਨੇ ਕਿਤੇ ਨਾ ਕਿਤੇ ਸ਼੍ਰੀਮਤੀ ਇੰਦਰਾ ਗਾਂਧੀ ਦੀ ਇਮੇਜ ਨੂੰ ਹੋਰ ਡਿਪਾਰਟਮੈਂਟਾਂ ਨਾਲ, ਜਿਵੇਂ ਫੌਜ ਦੇ ਨਾਲ ਜਾਂ ਹੋਰ ਡਿਪਾਰਟਮੈਂਟਾਂ ਦੇ ਨਾਲ ਰਲਾ ਕੇ ਉਹਦੀ ਇਮੇਜ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਮੈਂ ਇਹ ਵੀ ਸਮਝਦਾ ਕਿ ਉਸ ਦਾ ਇਹ ਜਿਹੜਾ ਬਿਆਨ ਹੈ, ਇਹ ਬਹੁਤ ਹੀ ਸੋਚੀ ਸਮਝੀ ਇੱਕ ਸਾਜ਼ਿਸ਼ ਦੇ ਤਹਿਤ ਜਿਹੜਾ ਹੈਗਾ ਇਹ ਬਿਆਨ ਦਿੱਤਾ ਗਿਆ ਹੈਗਾ। ਮੈਂ ਆਪਣੇ ਇੱਕ ਚੈਲੰਜ ਦੇ ਰੂਪ ਦੇ ਵਿੱਚ ਕਹਿ ਰਿਹਾ ਹੈਗਾ ਕਿ pchidambaram ਸਾਹਿਬ ਮੇਰੇ ਸਾਹਮਣੇ ਬੈਠਣ, ਬੈਠ ਕੇ ਇਸ ਗੱਲ ਦੇ ਉੱਤੇ ਡਿਬੇਟ ਕਰਨ। ਡਿਬੇਟ ਕਰਕੇ ਮੈਂ ਉਹਨਾਂ ਨੂੰ ਦੱਸੂਗਾ ਕਿ pchidambaram ਸਾਹਿਬ, ਇਹ ਜਿਹੜਾ ਆਪਰੇਸ਼ਨ ਬਲੂ ਸਟਾਰ ਹੈ, ਕੇਵਲ ਔਰ ਕੇਵਲ ਜਿਹੜਾ ਹੈਗਾ ਸ਼੍ਰੀਮਤੀ ਇੰਦਰਾ ਗਾਂਧੀ ਦੇ ਦਿਮਾਗ ਦੀ ਉਪਜ ਸੀ, ਜਿਸ ਦੇ ਸਦਕਾ ਜਿਹੜਾ ਹੈਗਾ ਸਿੱਖਾਂ ਦੇ ਹਿਰਦਿਆਂ ਨੂੰ ਵਲੂੰਧਰਿਆ ਗਿਆ, ਸਿੱਖਾਂ ਦੇ ਆਸਥਾ ਦੇ ਕੇਂਦਰ ਨੂੰ, ਹਰਮੰਦਰ ਸਾਹਿਬ ਨੂੰ ਔਰ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ, ਉਸ ਦੇ ਉੱਤੇ ਗੋਲੇ ਚਲਾਏ ਗਏ। ਮੈਂ ਉਹਨਾਂ ਨੂੰ ਸਵਾਲ ਦੇ ਤੌਰ ਤੇ ਪੁੱਛਣਾ ਚਾਹੁੰਦਾ, ਜਿਹੜੇ ਅੱਜ ਉਹ ਫੌਜ ਦਾ ਵੇਰਵਾ ਪਾ ਰਹੇ ਹੈਗੇ ਆ, ਕਿ pchidambaram ਸਾਹਿਬ ਦੱਸੋ ਕਿ ਇਸ ਤੋਂ ਪਹਿਲਾਂ ਫੌਜ ਨੇ ਸਰਸਾਵਾਂ ਦੇ ਵਿੱਚ ਇੱਕ ਐਕਸਰਸਾਈਜ਼ ਕੀਤੀ ਸੀ, ਜਿਹਦੇ ਮੁਤਾਬਕ ਉਹਨਾਂ ਨੇ ਕਿਹਾ ਸੀ ਕਿ ਇਸ ਮਸਲੇ ਦਾ ਹੱਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਅਰੈਸਟ ਕਰਨ ਦਾ ਇੱਕ ਤਰੀਕਾ ਜਿਹੜਾ ਹੈਗਾ ਉਸ ਦੀ ਐਕਸਰਸਾਈਜ਼ ਕੀਤੀ ਸੀ। ਉਸ ਨੂੰ ਕਿਹਨੇ ਰੋਕਿਆ? ਕੇਵਲ ਔਰ ਕੇਵਲ ਸ਼੍ਰੀਮਤੀ ਇੰਦਰਾ ਗਾਂਧੀ ਨੇ। ਔਰ ਉਸ ਨੇ ਇਹ ਜਿਹੜੀ ਗੱਲ ਹੈਗੀ ਆ, ਫੌਜ ਨੂੰ ਬੜੇ ਕੋਰੇ ਸ਼ਬਦਾਂ ਦੇ ਵਿੱਚ ਜਵਾਬ ਦੇ ਕੇ ਇਸ ਨੂੰ ਜਿਹੜਾ ਹੈਗਾ ਬੰਦ ਕਰ ਦਿੱਤਾ ਗਿਆ ਔਰ ਉਹ ਐਕਸਰਸਾਈਜ਼ ਤੇ ਜਿੰਨਾ ਖਰਚਾ ਹੋਇਆ ਸਾਰੇ ਦਾ ਸਾਰਾ। ਦੂਜੀ ਗੱਲ, ਜੇ ਅੱਜ pchidambaram ਸਾਹਿਬ ਇਹ ਦੱਸੋ ਕਿ ਜਿਹੜਾ ਇੱਕ ਰਾਅ ਦੇ ਸੈਕਟਰੀ ਜਨਰਲ ਸ਼੍ਰੀ GBS Sidhu, ਜਿਹੜੇ ਤੁਹਾਡੇ ਹੀ ਕਿਤੇ ਨਾ ਕਿਤੇ ਕਾਂਗਰਸ ਦੇ ਇੱਕ ਨੇਤਾ ਸੀ, ਉਹਨਾਂ ਦੇ ਜਿਹੜੇ ਹੈਗੇ ਆ ਸਨ ਇਨ ਲਾਅ ਲੱਗਦੇ ਹੈਗੇ ਆ, ਉਹਨਾਂ ਨੇ ਇੱਕ ਕਿਤਾਬ ਲਿਖੀ ਹੈ ਖਾਲਿਸਤਾਨ ਕੰਸਪੀਰੇਸੀ। ਉਸ ਦੇ ਵਿੱਚ ਉਸ ਨੇ ਲਿਖਿਆ ਕਿ ਇਹ ਕਿਹਦੇ ਦਿਮਾਗ ਦੀ ਉਪਜ ਸੀ, ਜਿਹਦੇ ਵਿੱਚ ਉਹਨੇ ਜਿਹੜਾ ਹੈਗਾ ਸੰਜੇ ਗਾਂਧੀ ਦਾ ਵੀ ਨਾਂ ਲਿਆ ਔਰ ਸ਼੍ਰੀਮਤੀ ਇੰਦਰਾ ਗਾਂਧੀ ਦਾ ਵੀ ਨਾਂ ਲਿਆ ਔਰ ਕੇਵਲ ਔਰ ਕੇਵਲ ਇਸ ਦੇ ਵਿੱਚ ਕਮਲਨਾਥ ਦਾ ਵੀ ਨਾਂ ਲਿਆ ਗਿਆ। ਇਸ ਦੇ ਵਿੱਚ ਜਿਹੜਾ ਹੈਗਾ ਫੌਜ ਦਾ ਜਾਂ ਕਿਸੇ ਦਾ ਕੋਈ ਵੇਰਵਾ ਕਿਤੇ ਨਹੀਂ ਪਾਇਆ ਗਿਆ। ਦੂਜੀ ਗੱਲ, ਮੈਂ ਉਹਨਾਂ ਨੂੰ ਇੱਕ ਹੋਰ ਸਵਾਲ ਪੁੱਛਦਾ ਹੈਗਾ ਕਿ ਇੱਕ ਕਿਤਾਬ ਸ਼੍ਰੀ BD Pandey, ਇੱਕ ICS ਅਫਸਰ ਸੀ, ਜਿਹੜੇ ਉਸ ਟਾਈਮ ਆਪਰੇਸ਼ਨ ਬਲੂ ਸਟਾਰ ਦੇ ਟਾਈਮ ਦੇ ਉੱਤੇ ਪੰਜਾਬ ਦੇ ਗਵਰਨਰ, BD Pandey ਦੀ ਇੱਕ ਡਾਇਰੀ ਲਿਖੀ ਉਹਨੇ। ਉਸ ਡਾਇਰੀ ਦੇ ਵਿੱਚ ਉਹਨੇ ਆਪਣੇ ਪਰਿਵਾਰ ਨੂੰ ਇਹ ਗੱਲ ਕਹੀ ਕਿ ਮੇਰੀ ਮੌਤ ਤੋਂ 5 ਸਾਲ ਬਾਅਦ ਇਹਨੂੰ ਕਿਤਾਬ ਦੇ ਰੂਪ ਦੇ ਵਿੱਚ ਛਪਾਇਆ ਜਾਵੇ, ਜਿਸ ਕਿਤਾਬ ਦਾ ਨਾਂ ਸੀ in the service of free India। ਔਰ ਉਸ ਦੇ ਵਿੱਚ ਉਹਨੇ ਸ਼੍ਰੀਮਤੀ ਇੰਦਰਾ ਗਾਂਧੀ ਨੇ ਕਿਸ ਤਰੀਕੇ ਦੇ ਨਾਲ ਆਪਰੇਸ਼ਨ ਬਲੂ ਸਟਾਰ ਨੂੰ ਜਿਹੜਾ ਹੈਗਾ ਅੰਜਾਮ ਦਿੱਤਾ, ਜਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਉਹਨਾਂ ਨੇ ਕਿਵੇਂ ਜਿਹੜਾ ਹੈਗਾ ਫੌਜ ਨੂੰ ਇਗਨੋਰ ਕਰਕੇ ਔਰ ਆਰਡਰ ਦਿੱਤੇ ਗਏ, ਔਰ ਉਸ ਦੇ ਵਿੱਚ ਰਸ਼ੀਆ ਦਾ ਕੀ ਰੋਲ ਸੀ, ਇੰਗਲੈਂਡ ਦੀ ਜਿਹੜੀ ਹੈਗੀ ਆ ਪ੍ਰਾਈਮ ਮਿਨਿਸਟਰ, ਉਸ ਦਾ ਕੀ ਰੋਲ ਸੀ, ਇਹ ਸਾਰੀਆਂ ਚੀਜ਼ਾਂ ਦੱਸੋ ਕਿ ਲੋਕਾਂ ਨੂੰ ਇਹ ਗੱਲਾਂ ਪਤਾ ਲੱਗਣ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਤੁਸੀਂ ਅੱਜ ਮੈਨੂੰ ਲੱਗਦਾ ਜਿਹੜੀਆਂ ਮੈਂ ਇਹ ਕਿਤਾਬਾਂ ਦੇ ਨਾਂ ਬੋਲਣ ਦੀ ਕੋਸ਼ਿਸ਼ ਕੀਤੀ ਹੈ, ਇਹ ਕਿਤਾਬਾਂ ਜਿਹੜੀਆਂ ਹੈਗੀਆਂ ਆਮ ਜਿਹੜੀ ਜਨਤਾ ਹੈਗੀ ਆ ਉਹਨਾਂ ਨੇ ਕਦੇ ਨਹੀਂ ਪੜ੍ਹੀਆਂ ਹੈਗੀਆਂ। ਇਹ ਲੋਕ ਜਿਹੜੇ ਹੈਗੇ ਆ ਭਰਮ ਭੁਲੇਖੇ ਉਹਨਾਂ ਲੋਕਾਂ ਨੂੰ ਪਾਉਣੇ ਚਾਹੁੰਦੇ ਹੈਗੇ ਆ ਜਿਹੜੇ ਲੋਕ ਜਿਹੜੇ ਹੈਗੇ ਆ ਆਮ ਜਿਹੜੇ ਜਿਹਨੂੰ ਕਹਿੰਦੇ ਆ ਕਿ ਸ਼ਰੀਫ ਲੋਕ ਹੈਗੇ ਆ, ਜਿਨ੍ਹਾਂ ਦਾ ਇਸ ਤਰ੍ਹਾਂ ਦਾ ਰੁਝਾਨ ਨਹੀਂ। ਸੋ ਅੱਜ ਇਮੇਜ ਸਾਫ਼ ਕਰਨ ਵਾਸਤੇ ਇੰਦਰਾ ਗਾਂਧੀ ਦੀ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਇਸ ਚੀਜ਼ ਦਾ ਰਿਜ਼ਲਟ ਜਿਹੜਾ ਉਹਨਾਂ ਨੇ ਇਹ ਗੱਲ ਕਹੀ ਹੈਗੀ ਆ ਕਿ ਉਹਨਾਂ ਨੂੰ ਆਪਣੀ ਜਾਨ ਦੇ ਕੇ ਕਰਨਾ ਪਿਆ। ਮੈਂ ਕਹਿੰਦਾ ਉਹਨਾਂ ਨੇ ਜਿੰਨੇ ਧੱਕੇ ਸਿੱਖਾਂ ਦੇ ਉੱਤੇ ਕੀਤੇ, ਉਸ ਧੱਕੇ ਕੋਈ ਘੱਟ ਨਹੀਂ ਸੀ। ਉਹਨਾਂ ਨੇ ਜੋ ਦਿੱਲੀ ਦੇ ਵਿੱਚ ਵਰਤਾਰਾ ਉਹਨਾਂ ਦੇ ਮੁੰਡੇ ਵੱਲੋਂ ਜਿਹੜਾ ਕੀਤਾ ਗਿਆ, ਜਦੋਂ ਉਹਨੇ ਕਿਹਾ ਕਿ ਜਬ ਕੋਈ ਬੜਾ ਪੇੜ ਗਿਰਤਾ ਹੈ ਤੋ ਧਰਤੀ ਹਿਲਤੀ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਔਰ ਇਸ ਚੀਜ਼ਾਂ ਦੇ ਰਿਜ਼ਲਟ ਜਿਹੜੇ ਹੈਗੇ ਆ, ਅੱਜ ਕਾਂਗਰਸ ਦੇ ਜਿਹੜੇ ਨੁਮਾਇੰਦੇ ਲੀਡਰ ਫਿਰਦੇ ਹੈਗੇ ਆ, ਉਹਨਾਂ ਜਵਾਬ ਦੇਣਾ ਚਾਹੀਦਾ ਹੈਗਾ ਕਿ ਇਹ ਕਿਤਾਬਾਂ ਦਾ ਹਵਾਲਾ ਦੇ ਕੇ ਉਹ ਦੱਸਣ ਕਿ pchidambaram ਸਾਹਿਬ ਦਾ ਬਿਆਨ ਗਲਤ ਹੈ ਜਾਂ ਠੀਕ ਹੈਗਾ, ਜਾਂ ਉਸ ਦਿਨ ਤੋਂ ਅੱਜ ਚਰਚਾਵਾਂ ਚੱਲ ਰਹੀਆਂ, ਕਾਂਗਰਸ ਦੇ ਜਿੰਨੇ ਨੁਮਾਇੰਦੇ ਜਿੰਨੇ ਲੀਡਰ ਹੈਗੇ ਆ, ਜਿਹੜੇ ਇਹ ਸੱਚ ਨੂੰ ਜਾਣਦੇ ਹੈਗੇ ਆ, ਉਹਨਾਂ ਦਾ ਮੂੰਹ ਜਿਹੜਾ ਹੈਗਾ ਕਿਉਂ ਬੰਦ ਹੈਗਾ, ਕਿਉਂ ਉਹ ਜਿਹੜਾ ਹੈਗਾ ਇਸ ਦੇ ਉੱਤੇ ਆਪਣੀ ਜਿਹੜੀ ਹੈਗੀ ਆ ਲੋਕਾਂ ਦੇ ਸਾਹਮਣੇ ਆਪਣਾ ਜਿਹੜਾ ਗੱਲਬਾਤ ਹੈਗੀ ਆ ਕਿਉਂ ਨਹੀਂ ਰੱਖਣਾ ਚਾਹੁੰਦੇ?
ਕਿਉਂ ਬਾਰ-ਬਾਰ ਇਹ ਮੁੱਦੇ ਉਠਾ ਲਏ ਜਾਂਦੇ ਨੇ, ਸਾਜ਼ਿਸ਼ ਹੈ।
ਔਰ ਦੂਜੀ ਗੱਲ ਇਹ ਹੈਗੀ ਆ, ਦੇਖੋ ਇਹ ਜਾਣ ਬੁੱਝ ਕੇ ਇਹ ਜਿਹੜੀਆਂ ਦਿੱਲੀ ਦੀਆਂ ਸਰਕਾਰਾਂ ਹੈਗੀਆਂ ਉਹਨਾਂ ਵੱਲੋਂ ਇਹ ਗੜੇ ਵੇ ਮੁਰਦੇ ਠਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਪਿਛਲੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਗੱਲਾਂ ਹੋਈਆਂ। ਮੈਂ ਸਮਝਦਾ ਕਿ ਇਸ ਚੀਜ਼ ਦਾ ਜਿਹੜਾ ਹੈਗਾ ਇਸ ਜਿਹੜੀ ਹੈਗੀ ਆ pchidambaram ਸਾਹਿਬ ਦੀ ਬਿਆਨ, ਇਸ ਦੇ ਉੱਤੇ ਜਿਹੜਾ ਹੈਗਾ ਕਾਂਗਰਸ ਨੂੰ ਆਪਣੀ ਟਿੱਪਣੀ ਜ਼ਰੂਰ ਕਰਨੀ ਚਾਹੀਦੀ।